ਇੱਕ ਪੁਰਾਣੀ ਕਹਾਵਤ ਹੈ ਕਿ ਰੱਬ ਜਦੋਂ ਦਿੰਦਾ ਹੈ ਤਾਂ ਛੱਪਰ ਪਾੜ ਕੇ ਹੀ ਦਿੰਦਾ ਹੈ। ਇਸ ਦੀ ਮਿਸਾਲ ਉਸ ਵੇਲੇ ਦੇਖਣ ਲਈ ਮਿਲੀ ਜਦੋਂ ਅੰਮ੍ਰਿਤਸਰ ਦੇ ਰਣਜੀਤ ਐਵੀਨਿਊ ਇਲਾਕੇ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਦੀ ਡੇਢ ਕਰੋੜ ਦੀ ਲਾਟਰੀ ਲੱਗ ਗਈ। ਗੱਲਬਾਤ ਦੌਰਾਨ ਕਰੋੜਪਤੀ ਬਣੀ ਇੱਕ ਨੌਜਵਾਨ ਮਹਿਲਾ ਗੁਰਬਚਨ ਕੌਰ ਨੇ ਕਿਹਾ ਕਿ ਉਹ ਬਾਜ਼ਾਰ ਸਬਜ਼ੀ ਖਰੀਦਣ ਗਏ ਸੀ ਤੇ ਉਹਨਾਂ ਨੂੰ ਉੱਥੇ ਅਚਾਨਕ ਰਾਜੂ ਕਰੋੜਪਤੀ ਨਾਮਕ ਇੱਕ ਲਾਟਰੀ ਵਿਕਰੇਤਾ ਮਿਲਿਆ ਤੇ ਉਸ ਲਾਟਰੀ ਵਿਕਰੇਤਾ ਨੇ ਬੜੇ ਹੀ ਟੈਕਟਫੁਲ ਅੰਦਾਜ਼ ਦੇ ਵਿੱਚ ਉਹਨਾਂ ਨੂੰ ਲਾਟਰੀ ਖਰੀਦਣ ਬਾਰੇ ਪ੍ਰੇਰਿਤ ਕਰ ਲਿਆ ਔਰ ਉਹਨਾਂ ਨੇ ਲਾਟਰੀ ਖਰੀਦੀ। ਅੱਜ ਰਾਜੂ ਕਰੋੜਪਤੀ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਉਹਨਾਂ ਦਾ ਡੇਢ ਕਰੋੜ ਦਾ ਪਹਿਲਾ ਇਨਾਮ ਲੱਗ ਗਿਆ ਹੈ। ਗੱਲਬਾਤ ਦੌਰਾਨ ਰਾਜੂ ਕਰੋੜਪਤੀ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਫਿਰ ਤੁਰ ਕੇ ਲਾਟਰੀ ਵੇਚਣ ਦਾ ਕੰਮ ਕਰਦਾ ਹੈ ਔਰ ਉਸ ਦਾ ਨਾਮ ਰਾਜੂ ਕਰੋੜਪਤੀ ਇਸ ਲਈ ਬਣਿਆ ਹੈ ਕਿ ਉਸ ਦੁਆਰਾ ਵੇਚੀਆਂ ਗਈਆਂ ਲਾਟਰੀਆਂ ਤੋਂ ਹੁਣ ਤੱਕ ਅਨੇਕਾਂ ਲੋਕ ਵਿਜੇਤਾ ਬਣ ਕੇ ਕਰੋੜਪਤੀ ਬਣ ਗਏ ਹਨ। ਦੇਖੋ ਇਹ ਸਾਡੀ ਵਿਸ਼ੇਸ਼ ਰਿਪੋਰਟ।
ਜੀ, ਮੈਂ ਰਾਜੂ ਕਰੋੜਪਤੀ ਜੀ, ਮੈਨੂੰ ਕਹਿੰਦੇ ਆ ਲੋਕ ਅਤੇ ਮੈਂ ਇਸ ਨਾਮ 'ਤੇ ਜਾਣਦਾ ਵਾਂ, ਜਾਣਦੇ ਨੇ ਮੈਨੂੰ ਸਾਰੇ। ਅਤੇ ਮੈਂ ਕਾਫੀ ਸਾਲਾਂ ਤੋਂ ਟਿਕਟਾਂ ਦਾ ਕੰਮ ਕਰਦਾ ਆ ਰਿਹਾ ਵਾਂ ਅਤੇ ਕਾਫੀ ਮੈਂ ਕਰੋੜਪਤੀ ਬਣਾਏ ਨੇ, ਲੱਖਪਤੀ ਵੀ ਬਣਾਏ ਨੇ। ਅਤੇ ਲੋਕ ਕਹਿੰਦੇ ਨੇ ਕਿ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਰੇ ਕਹਿੰਦੇ ਜੀ ਇੱਥੋਂ ਦੀ ਲੋ ਟਿਕਟਾਂ ਨਹੀਂ ਨਿਕਲਦੀਆਂ, ਸਭ ਐਵੇਂ ਹੀ ਹੁੰਦੀਆਂ ਜੀ, ਇਸ ਤਰ੍ਹਾਂ ਉਸ ਤਰ੍ਹਾਂ ਕਿ ਲੁਧਿਆਣੇ ਤੋਂ ਹੀ ਨਿਕਲਦੀਆਂ। ਪਰ ਲੁਧਿਆਣੇ ਤੋਂ ਤਾਂ ਉਹ ਮੇਨ ਹੈਗੇ ਆ ਜੀ, ਟਿਕਟਾਂ ਤਾਂ ਉੱਥੋਂ ਹੀ ਆਉਂਦੀਆਂ, ਠੀਕ ਹੈ ਜੀ। ਅਤੇ ਬਾਕੀ ਸੇਲ ਪਰਚੇਜ ਆ, ਜਿਵੇਂ ਮੈਂ ਵੀ ਸੈਲਰ ਹਾਂ ਅਤੇ ਇੱਥੇ ਹੀ ਮੇਰੇ ਕੋਲੋਂ ਮੈਂ ਅੰਮ੍ਰਿਤਸਰ ਆਇਆ ਸੀ, ਟਿਕਟਾਂ ਵੇਚਦਾ ਪਿਆ ਸੀ ਅਤੇ ਇਸ ਤਰ੍ਹਾਂ ਹੀ ਮੇਰਾ ਮਤਲਬ ਕਿ ਮੇਰੇ ਹੱਥੋਂ ਮਤਲਬ ਕਿ ਡੇਢ ਕਰੋੜ ਦਾ ਇਨਾਮ ਨਿਕਲਿਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੰਮ੍ਰਿਤਸਰ ਮੈਂ ਇੱਕ ਕਰੋੜਪਤੀ ਬਣਾਇਆ ਜੀ ਅਤੇ ਉਹ ਆਪਣਾ ਡੇਢ ਕਰੋੜ ਦੀ ਜਿਹੜੀ ਟਿਕਟ ਹੈ, ਜਿਹੜੀ ਪੰਜ ਤਿੰਨ ਨੂੰ ਡਰਾ ਸੀ, ਅਤੇ ਰਾਤ ਨੂੰ ਹੀ ਮੈਨੂੰ ਨੌ ਵਜੇ ਪਤਾ ਲੱਗ ਗਿਆ ਕਿ ਸਵਾ ਅੱਠ ਵਜੇ ਸਵਾ ਅੱਠ ਵਜੇ ਪਤਾ ਲੱਗ ਗਿਆ ਕਿ ਮੈਨੂੰ ਡੇਢ ਕਰੋੜ ਰੁਪਈਆ ਮੇਰੇ ਕੋਲੋਂ ਨਿਕਲਿਆ। ਮੈਨੂੰ ਉਹਨਾਂ ਦਾ ਲੁਧਿਆਣਿਓਂ ਫੋਨ ਆਇਆ, ਕਿਉਂਕਿ ਮੈਨੂੰ ਐਕਚੁਅਲੀ ਇਹਨਾਂ ਦੇ ਆਪਣਾ ਕੀ ਕਹਿੰਦੇ ਨੇ ਸੰਜੇ ਲਾਟਰੀ ਵੱਲੋਂ ਬਟਾਲੇ ਤੋਂ ਆਇਆ ਫੋਨ ਮੈਨੂੰ। ਅਤੇ ਇਹ ਜਿਹੜੇ ਮੇਰੇ ਜੀ ਸਟੋਕਿਸ ਨੇ ਮੇਨ, ਇਹਨਾਂ ਕੋਲੋਂ ਮੈਂ ਟਿਕਟ ਲਈ ਸੀ। ਅਤੇ ਉਸ ਤੋਂ ਬਾਅਦ ਜੀ ਮੈਨੂੰ ਬੜੀ ਖੁਸ਼ੀ ਹੋਈ, ਮੈਂ ਟਿਕਟ ਲੱਭੀ ਜਲਦੀ ਜਲਦੀ ਇਸ ਤਰ੍ਹਾਂ ਕਿ ਕਿਹਨੂੰ ਟਿਕਟ ਸੇਲ ਕੀਤੀ ਹੈ। ਅਤੇ ਫਿਰ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਅਤੇ ਮੈਂ ਇਸ ਕਰਕੇ ਕਿ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਲਾਟਰੀ ਕਿੱਥੇ ਵੀ ਨਿਕਲ ਸਕਦੀ ਹੈ। It is a Jack life 'ਚ ਐਪੀਸੋਡ ਕਿਸੇ ਦਾ ਵੀ ਪਿਆਰਾ ਬਣ ਸਕਦਾ।
ਅ, ਰਾਜੂ ਜੀ, ਹੁਣ ਤੱਕ ਕਿੰਨੇ ਕਰੋੜਪਤੀ ਬਣਾ ਚੁੱਕੇ ਹੋ ਤੇ ਲੱਖਪਤੀ, ਕਿੰਨੇ ਲੋਕਾਂ ਨੂੰ ਪੈਸਾ ਕਮਾ ਕੇ ਦੇ ਚੁੱਕੇ ਹੋ?
ਹਾਂਜੀ। ਹਾਂਜੀ, ਮੈਂ ਦੋ ਤਿੰਨ ਤਿੰਨ ਕਰੋੜਪਤੀ ਬਣਾ ਬੈਠਾ ਜੀ ਮੈਂ ਆਪਣੇ ਹੱਥੀਂ। ਬਾਕੀ ਹੋਰ ਵੀ ਨੇ ਏਜੰਟ ਨੇ, ਉਹ ਵੀ ਸਾਰੇ ਬਣਾ ਚੁੱਕੇ ਨੇ। ਜਿਵੇਂ ਮੇਰੇ ਨਾਲ ਸੰਜੇ ਭਾਜੀ ਲਾ ਲੋਟਰੀ ਵਾਲੇ ਖੜ੍ਹੇ ਨੇ, ਇਹਨਾਂ ਨੇ ਵੀ ਬੜੇ, ਇਹਨਾਂ ਦੇ ਹੱਥੋਂ ਵੀ ਬੜੇ ਨਿਕਲੇ ਨੇ। ਇਹਨਾਂ ਕੋਲ ਹੋਰ ਵੀ ਏਜੰਟ ਕੰਮ ਕਰਦੇ ਨੇ ਅਤੇ ਮੈਂ ਵੀ ਸੈਲਰ ਹਾਂ ਅਤੇ
ਜਦੋਂ ਜਦੋਂ ਤੁਸੀਂ ਕਰੋੜਪਤੀ ਕਿਸੇ ਨੂੰ ਬਣਾ ਕੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਸਰਪ੍ਰਾਈਜ਼ ਦਿੰਦੇ ਹੋ ਤਾਂ ਕਿਵੇਂ ਦੀ ਮੂਵਮੈਂਟ ਹੁੰਦੀ ਹੈ, ਕਿਵੇਂ ਦਾ ਉਸ ਟਾਈਮ?
I can't imagine ਜੀ, ਮੈਂ ਕੀ ਕਹਿੰਦੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿੰਨੀ ਖੁਸ਼ੀ ਹੁੰਦੀ ਹੈ। ਇੱਕ ਆਪਣੇ ਆਪ ਨੂੰ ਵੀ ਹੁੰਦੀ ਹੈ ਤੇ ਇੱਕ ਉੱਧਰੋਂ ਵੀ ਅਲੱਗ ਹੀ ਇੱਕ ਚਿਹਰਾ ਦੇਖਣ ਨੂੰ ਮਿਲਦਾ ਜੀ ਕਿ ਹਾਂ ਜੀ, ਲਾਟਰੀ ਵਾਕਈ ਨਿਕਲੀ ਹੈ, ਸੱਚੀ ਨਿਕਲੀ ਹੈ, ਕਿ ਯਕੀਨ ਹੀ ਨਹੀਂ ਹੁੰਦਾ।
ਕਈ ਲੋਕ ਸੋਚਦੇ ਨੇ ਵੀ ਇਹ ਜੂਆ ਹੈ ਜਾਂ ਮਤਲਬ ਇਹ ਪਾਣੀ ਨਹੀਂ ਚਾਹੀਦੀ, ਕਿਸੇ ਦੇ ਨਹੀਂ ਨਿਕਲਦੀ, ਵੈਸੇ ਹੀ ਪੈਸੇ ਠੱਗਦੇ ਨੇ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਉਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਐਸੀ ਕੋਈ ਗੱਲ ਨਹੀਂ ਹੈ, ਇਹ ਮਨ ਦਾ ਆਪਣਾ ਗੱਲਾਂ ਬਾਤਾਂ ਹੈ, ਜਿਵੇਂ ਵੀ ਹੈ। ਕਹਿੰਦੇ ਨੇ ਜਿੰਨੇ ਚਿਹਰੇ ਉਨੀਆਂ ਗੱਲਾਂ। ਤੇ ਆਪਾਂ ਹੋਰ ਵੀ ਜਿਸ ਤਰ੍ਹਾਂ ਵੀ ਕਿਸੇ ਨੂੰ ਕਹੀਏ ਕਿ ਆਪਣਾ ਜ਼ਿੰਦਗੀ 'ਚ ਦੇਹ ਦਿੱਤੀ ਹੈ ਰੱਬ ਨੇ, ਤੇ ਇਹਨੂੰ ਅਸੀਂ ਕਿਸਮਤ ਦੇ ਰਾਹ ਦੇ ਨਾਲ ਵੀ ਲੈ ਕੇ ਜਾਣਾ ਚਾਹੀਦਾ ਸਾਨੂੰ।
ਸੋ ਅੱਜ ਤੁਸੀਂ ਅੰਮ੍ਰਿਤਸਰ ਇਹਨਾਂ ਦੇ ਘਰੇ ਆਏ ਹੋ ਤੇ ਕਿਵੇਂ ਦਾ ਮਾਹੌਲ ਬਣਿਆ ਅੱਜ?
ਹਾਂਜੀ, ਬੜਾ ਹੀ ਵਧੀਆ ਲੱਗਣ ਦਿਆ ਜੀ ਕਿ ਇੱਕ ਇਹਨਾਂ ਨੂੰ ਇੱਕ ਸਰਪ੍ਰਾਈਜ਼ ਵੀ ਦਿੱਤਾ ਹੈ ਤੇ ਇੱਕ ਚਲੋ ਪਰਮਾਤਮਾ ਇਹਨਾਂ ਨੂੰ ਵੀ ਦਿੱਤਾ, ਕੁਝ ਦੇਣ ਆਏ ਆ ਤੇ ਕੁਝ ਲੈਣ ਵੀ ਆਏ ਆ।
ਜੀ, ਮੇਰਾ ਸੰਜੇ ਕਪੂਰ ਨਾਂ ਜੀ, ਸੰਜੇ ਲਾਟਰੀ ਏਜੰਸੀ ਬਟਾਲਾ ਹੈ। ਮੇਰੇ ਤੋਂ ਜਲੰਧਰ ਰੋਡ ਕਮੇਟੀ ਘਰ ਦੇ ਸਾਹਮਣੇ। ਮੇਰੇ ਕੋਲ ਇੱਕ ਇਨਾਮ ਨਿਕਲਿਆ ਡੇਢ ਕਰੋੜ ਰੁਪਏ ਦਾ, ਅਤੇ ਉਹ ਮੇਰਾ ਡੇਢ ਕਰੋੜ ਰੁਪਏ ਦਾ ਇਨਾਮ ਨਿਕਲਿਆ ਸੀ ਅਤੇ ਉਹ ਮੈਨੂੰ ਕੰਪਨੀ ਤੋਂ ਫੋਨ ਆਇਆ ਅਤੇ ਮੈਂ ਫਿਰ ਦੇਖਿਆ, ਮੈਂ ਕਿਹਾ ਮੁੰਡਾ ਰਾਜੂ ਆ, ਉਹਦਾ ਲੈ ਗਿਆ ਅੰਮ੍ਰਿਤਸਰ, ਰਾਜੂ ਕਰੋੜਪਤੀ ਹੈ, ਲੈ ਗਿਆ ਮੇਰੇ ਕੋਲ ਟਿਕਟ। ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਤੇਰੇ ਕੋਲ ਇੱਕ ਇਨਾਮ ਨਿਕਲਿਆ। ਇਹਨੇ ਫਿਰ ਮੈਂ ਕਿਹਾ ਚੈੱਕ ਕਰਕੇ ਦੱਸ ਕਿੱਥੇ ਆ। ਇਹਨਾਂ ਨੇ ਫਿਰ ਮੈਨੂੰ ਚੈੱਕ ਕੀਤਾ, ਕਹਿੰਦਾ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਕੋਲ ਹੈਗਾ, ਮੈਡਮ ਹੁਣੀ ਆਏ ਸੀ ਬਾਜ਼ਾਰ ਅਤੇ ਉਹ ਆਏ ਹਾਂ ਅਤੇ ਉਹ ਕਹਿੰਦੇ ਚੱਲ ਇੱਕ ਟਿਕਟ ਮੈਨੂੰ ਵੀ ਦੇ ਦੇ। ਇਹਨਾਂ ਨੇ ਫਿਰ ਉਹਨਾਂ ਨੂੰ ਟਿਕਟ ਦਿੱਤੀ ਅਤੇ ਫਿਰ ਆਏ ਆ, ਇਹਨਾਂ ਨੂੰ ਵਧਾਈ ਦੇਣ ਆਏ ਆ, ਇਹਨਾਂ ਨੂੰ ਘਰ ਸਰਪ੍ਰਾਈਜ਼ ਦਿੱਤਾ ਇਹਨਾਂ ਨੂੰ। ਇੱਧਰ ਆਏ ਆ, ਨਾਲ ਡੱਬਾ ਲਿਆ ਕੇ ਮਿਠਾਈ ਮਿਠੂਈ, ਮੈਂ ਮੂੰਹ ਮਿੱਠਾ ਕਰਾਈ ਇਹਨਾਂ ਦਾ। ਹਾਂਜੀ, ਪਰਮਾਤਮਾ ਬਾਕੀ ਤਾਂ ਬਹੁਤ ਵਧੀਆ ਕੁਛ। ਹਾਂਜੀ।
ਠੀਕ ਹੈ।